ਸਬਸਕ੍ਰਾਈਬ ਕਰੋ ਖਤਰਾ LSI ਕੇ YouTube channel ਨੂੰ ਤੇ ਬੈਲ ਦਾ ਆਈਕਨ ਜ਼ਰੂਰ ਦੱਬੋ।
ਹਾਂਜੀ, ਸਵਾਗਤ ਹੈ ਜੀ ਤੁਹਾਡਾ। ਅੱਜ ਇਹ ਆਪਣੀ ਮੌਸਮ ਵਾਲੀ ਵੀਡੀਓ ਹੈ ਜੀ। ਇਹਦੇ ਵਿੱਚ ਮੌਸਮ ਲਗਭਗ 22 ਤੋਂ 25 ਅਪ੍ਰੈਲ ਦਾ ਸਾਫ਼ ਹੀ ਰਹੇਗਾ, ਪਰ 24 ਤੇ 25 ਅਪ੍ਰੈਲ ਨੂੰ ਕਿਤੇ ਕਿਤੇ ਥੋੜ੍ਹੀ ਬਹੁਤ ਬੱਦਲਵਾਈ ਹੋ ਸਕਦੀ ਹੈ, ਬਾਕੀ ਮੀਂਹ ਦਾ ਕੋਈ ਚਾਂਸ ਨਹੀਂ। ਤੇ ਸੂਰਜ ਚੜ੍ਹਨ ਦਾ ਜਿਹੜਾ ਔਸਤਨ ਸਮਾਂ 22, 23, 24 ਤੇ 25 ਅਪ੍ਰੈਲ ਨੂੰ 5:55 ਚੜ੍ਹਨ ਦਾ ਸਮਾਂ ਔਸਤਨ ਤੇ 7 ਵਜੇ ਜਿਹੜਾ ਛਿਪਣ ਦਾ ਸ਼ਾਮ ਦੇ। ਤਾਪਮਾਨ ਜਿਹੜਾ ਇਸ ਹਫਤੇ ਰਹੇਗਾ 25 ਅਪ੍ਰੈਲ ਤੱਕ 40 ਡਿਗਰੀ ਜਿਹੜਾ ਵੱਧ ਤੋਂ ਵੱਧ ਰਹਿ ਸਕਦਾ ਹੈ ਤੇ ਘੱਟ ਤੋਂ ਘੱਟ 24 ਡਿਗਰੀ ਤਾਪਮਾਨ ਰਹੇਗਾ। ਤੇ ਮੌਸਮ ਵੈਸੇ ਸਾਫ਼ ਰਹੇਗਾ ਤੇ ਹਵਾ ਜਿਹੜੇ ਬਾਬਰੋਲੇ ਆ, ਹਨੇਰੀਆਂ ਜਦੋਂ ਜਿਨ੍ਹਾਂ ਦਾ ਮੌਸਮ ਆ ਚੁੱਕਾ ਉਹ ਚੱਲ ਸਕਦੀਆਂ ਨੇ। ਬਾਕੀ ਮੌਸਮ ਹੈ ਜਿਹੜਾ ਸਾਫ਼ ਹੀ ਰਹੇਗਾ, ਖੁਸ਼ਕ ਰਹੇਗਾ। ਤਾਪਮਾਨ 40 41 ਡਿਗਰੀ ਤੱਕ ਵੱਧ ਤੋਂ ਵੱਧ ਜਾ ਸਕਦਾ 25 ਅਪ੍ਰੈਲ ਤੱਕ ਤੇ ਘੱਟ ਤੋਂ ਘੱਟ 24 25 ਡਿਗਰੀ ਤੱਕ ਰਹੇਗਾ। ਤੇ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਨੂੰ ਲਾਈਕ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਆਈਕਨ ਦੱਬੋ ਤੇ ਹੋਰ ਵੀਡੀਓਜ਼ ਦੇਖਣੀਆਂ ਤੁਸੀਂ ਤਾਂ ਪਲੇਲਿਸਟ 'ਤੇ ਜਾ ਕੇ ਸਾਡੇ ਚੈਨਲ ਤੇ ਦੇਖ ਸਕਦੇ ਹੋ, ਬਹੁਤ ਵਧੀਆ ਉੱਥੇ ਵੀਡੀਓ ਸਨ ਤੁਹਾਡੇ ਕੰਮ ਦੀਆਂ। ਧੰਨਵਾਦ।